ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ K P D ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ K P D ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਸ਼ਰੇਆਮ ਦਿਨ ਦਿਹਾੜੇ ਅਕਲਪੁਰ ਰੋਡ ਕੈਨਰਾ ਬੈਂਕ ਵਿੱਚ ਮਾਰਿਆ ਦੋ ਲੁਟੇਰੀਆਂ ਔਰਤਾਂ ਨੇ ਡਾਕਾ। ਸ਼ਰੇਆਮ ਬੈਂਕ ਦੇ ਅੰਦਰ ਬੈਠੇ ਕਰਨੈਲ ਰਾਮ ਵਾਸੀ ਪਿੰਡ ਗੰਨਾ ਪਿੰਡ, ਜੋ ਕਿ ਆਪਣੀ ਨੂੰਹ ਰਾਣੀ ਦੇ ਨਾਲ ਬੈਂਕ ਵਿੱਚੋਂ ਪੈਸੇ ਕਢਵਾਉਣ ਲਈ ਆਇਆ ਹੋਇਆ ਸੀ, ਤਾਂ ਉਸਨੇ ਪੈਸੇ ਆਪਣੀ ਜੇਬ ਦੇ ਵਿੱਚ ਸਾਈਡ ਤੇ ਚਾਲੀ ਹਜ਼ਾਰ ਪਾ ਕੇ ਬੈਠਾ ਸੀ। ਉਸ ਦੇ ਨਾਲ ਹੀ ਦੋ ਔਰਤਾਂ ਬੈਠੀਆਂ ਸਨ, ਤਾਂ ਅਚਾਨਕ ਉਹਨਾਂ ਨੇ ਉਸ ਦੀ ਜੇਬ ਦੇ ਵਿੱਚੋਂ ਸ਼ਰੇਆਮ ਦਿਨ ਦਿਹਾੜੇ ਚਾਲੀ ਹਜ਼ਾਰ ਦੀ ਨਗਦੀ ਕੱਢ ਲਈ, ਤਾਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਅਚਾਨਕ ਤੁਰੰਤ ਉਸੇ ਵਕਤ ਹੀ ਕਰਨੈਲ ਰਾਮ ਵਾਸੀ ਗੰਨਾ ਪਿੰਡ ਨੇ ਅਚਾਨਕ ਆਪਣੀ ਜੇਬ ਵਿੱਚ ਹੱਥ ਪਾਇਆ। ਉਸਨੇ ਵੇਖਿਆ ਕਿ ਉਹਨਾਂ ਦੀ ਨਗਦੀ ਗਾਇਬ ਸੀ। ਉਸਨੇ ਉਹਨਾਂ ਔਰਤਾਂ ਨੂੰ ਆਵਾਜ਼ ਮਾਰੀਆਂ ਕਿ ਮੈਡਮ ਜੀ ਸੁਣੋ, ਸੁਣੋ ਬੇਟਾ ਸੁਣੋ, ਪਰ ਉਹਨਾਂ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਅਚਾਨਕ ਬੈਂਕ ਦੇ ਵਿੱਚ ਹਫੜਾ ਦਫੜੀ ਨੂੰ ਵੇਖ ਕੇ ਬੈਂਕ ਮੁਲਾਜ਼ਮ, ਜੋ ਕਿ ਬੈਂਕ ਦਾ ਸਿਕਿਉਰਿਟੀ ਗਾਰਡ ਸੀ, ਗੇਟ ਦੇ ਉੱਪਰ ਖੜ੍ਹਾ ਸੀ, ਉਸਨੇ ਉਹਨਾਂ ਔਰਤਾਂ ਨੂੰ ਗੇਟ ਉੱਪਰ ਹੀ ਪਕੜ ਲਿਆ ਅਤੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਚਾਲੀ ਹਜ਼ਾਰ ਦੀ ਨਗਦੀ ਬਰਾਮਦ ਕਰ ਲਈ। ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਗਿਆ। ਫਿਲੌਰ ਪੁਲਿਸ ਵੱਲੋਂ ਇਹਨਾਂ ਔਰਤਾਂ ਨੂੰ ਕਾਬੂ ਕਰ ਲਿਆ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਹਨਾਂ ਔਰਤਾਂ ਦੀ ਪਹਿਚਾਣ ਮੱਧ ਪ੍ਰਦੇਸ਼ ਤੋਂ ਹੋਈ, ਜੋ ਕਿ ਫਿਲਹਾਲ ਮੱਧ ਪ੍ਰਦੇਸ਼ ਤੋਂ ਆ ਕੇ ਲੁਧਿਆਣਾ ਰੇਲਵੇ ਸਟੇਸ਼ਨ ਦੇ ਨੇੜੇ ਤੇ ਰਹਿੰਦੀਆਂ ਸਨ ਅਤੇ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀ ਘਿਨਾਉਣੀਆਂ ਹਰਕਤਾਂ, ਚੋਰੀ ਦੀਆਂ ਵਾਰਦਾਤਾਂ ਤੇ ਹੋਰ ਵੀ ਇਸ ਤਰ੍ਹਾਂ ਦੇ ਕ੍ਰਾਈਮ ਕਰਦੀਆਂ ਸਨ। ਇੱਥੇ ਇਹ ਸੋਚਣ ਵਾਲੀ ਗੱਲ ਹੈ ਕਿ ਪੰਜਾਬ ਦੇ ਅੰਦਰ ਇਹ ਪ੍ਰਵਾਸੀ ਮਜ਼ਦੂਰ ਪ੍ਰਵਾਸੀ ਮਜ਼ਦੂਰ ਪ੍ਰਵਾਸੀ ਔਰਤਾਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੀਆਂ ਸਨ। ਪੰਜਾਬ ਦੇ ਲੋਕ ਨਾ ਘਰਾਂ ਵਿੱਚ ਸੁਰੱਖਿਅਤ, ਨਾ ਰਸਤੇ ਵਿੱਚ ਸੁਰੱਖਿਅਤ, ਨਾ ਹੀ ਕਿਸੇ ਬੈਂਕ ਦੇ ਵਿੱਚ, ਸਰਕਾਰੀ ਅਦਾਰੇ ਵਿੱਚ ਵੀ ਸੁਰੱਖਿਅਤ ਨਹੀਂ। ਕੀ ਹੈ ਪੰਜਾਬ ਦੇ ਲੋਕਾਂ ਦੀ ਸਿਕਿਉਰਿਟੀ? ਕੌਣ ਹੈ ਜ਼ਿੰਮੇਵਾਰ ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਦਾ? ਕੀ ਬੈਂਕ ਨੂੰ, ਬੈਂਕ ਅਫਸਰਾਂ ਨੂੰ ਜਾਂਚ ਕਰਨ ਉਪਰੰਤ ਹੀ ਹਰ ਇੱਕ ਵਿਅਕਤੀ ਨੂੰ ਅੰਦਰ ਆਉਣ ਦੀ ਲੋੜ ਹੈ? ਸਭ ਤੋਂ ਪਹਿਲਾਂ ਬੈਂਕ ਕਰਮਚਾਰੀ ਨੂੰ ਦੇਖਣਾ ਚਾਹੀਦਾ ਹੈ ਕਿ ਜੋ ਵੀ ਵਿਅਕਤੀ ਅੰਦਰ ਆ ਰਿਹਾ ਹੈ, ਕਿ ਉਸ ਦਾ ਬੈਂਕ ਦੇ ਨਾਲ ਕੋਈ ਲੈਣ ਦੇਣ ਹੈ, ਕਿ ਉਹ ਬੈਂਕ ਦਾ ਕਸਟਮਰ ਹੈ। ਫਿਲਹਾਲ ਪੁਲਿਸ ਵੱਲੋਂ ਇਹਨਾਂ ਲੁਟੇਰੀਆਂ ਔਰਤਾਂ ਨੂੰ ਪਕੜ ਕੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਦਿੱਤੀ ਗਈ ਹੈ। ਡਾਕਟਰ ਰਾਣਾ ਅਪਰਾ ਦੀ ਫਿਲੌਰ ਕੈਨਰਾ ਬੈਂਕ ਅਕਲਪੁਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ। ਸ਼ਰੇਆਮ ਬੈਂਕ ਵਿੱਚੋਂ ਚੋਰੀ। ਦੇਖੋ, ਦੋ ਔਰਤਾਂ ਉੱਠੀਆਂ, ਸੀਸੀਟੀਵੀ ਕੈਮਰੇ ਦੀ ਫੁਟੇਜ ਤੇ ਬਾਹਰ ਜਾ ਰਹੀਆਂ। ਇਹਨਾਂ ਦੇ ਮਗਰ ਦੇਖੋ ਕਰਨੈਲ ਰਾਮ ਜੀ ਉੱਠੇ। ਦੇਖੋ ਉੱਠੇ ਗੰਨਾ ਪਿੰਡ ਦੇ ਕਰਨੈਲ ਰਾਮ ਜੀ, ਉਹਨਾਂ ਨੇ ਦੇਖਿਆ ਪੈਸੇ ਨਹੀਂ ਸਨ, ਮਗਰ ਦੌੜੇ, ਦੌੜ ਰਹੇ ਸਨ। ਉਸ ਦੇ ਨਾਲ ਹੀ ਪੂਰੀ ਬੈਂਕ ਦੇ ਵਿੱਚ ਹਫੜਾ ਤਫੜੀ ਮੱਚ ਗਈ। ਹਰ ਇੱਕ ਨੂੰ ਆਪੋ ਆਪਣੇ ਪੈਸਿਆਂ ਦਾ ਫਿਕਰ ਪੈ ਗਿਆ ਕਿ ਬੈਂਕ ਦੇ ਵਿੱਚ ਚੋਰੀ ਹੋ ਗਈ। ਸ਼ਰੇਆਮ ਇੰਨੇ ਸਿਕਿਉਰਿਟੀ ਸਿਸਟਮ ਦੇ ਹੋਣ ਦੇ ਬਾਵਜੂਦ, ਇੰਨਿਆਂ ਲੋਕਾਂ ਦੇ ਹੋਣ ਦੇ ਬਾਵਜੂਦ ਇਹਨਾਂ ਔਰਤਾਂ ਦਾ ਐਡਾ ਹੌਸਲਾ ਬੁਲੰਦ, ਕੈਮਰਿਆਂ ਦੇ ਵਿੱਚ ਸ਼ਰੇਆਮ ਹੋ ਗਈ ਚੋਰੀ। ਵੇਖਦੇ ਹਾਂ ਕੀ ਦੱਸਦਾ ਹੈ ਕਰਨੈਲ ਰਾਮ, ਕਿਨੇ ਉਸ ਨਾਲ ਹੱਡਬੀਤੀ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕਰਨੈਲ ਰਾਮ।
ਇਹ ਜਿਹੜੀ ਪੈਸਾ ਦੀ ਲੁੱਟ ਖੋਹ ਹੋਈ ਹੈ, ਤੁਹਾਡੇ ਨਾਲ ਹੋਈ ਹੈ?
ਹਾਂਜੀ ਹਾਂਜੀ।
ਕਿੰਨੇ ਪੈਸੇ ਸੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ।
ਹਾਂਜੀ।
ਤੁਹਾਨੂੰ ਪਤਾ ਨਹੀਂ ਲੱਗਾ ਜੇ ਲੇਡੀ ਤੁਹਾਡੇ ਕੋਲ ਆ ਕੇ ਬੈਠੀਆਂ ਤੁਹਾਡੀ ਜੇਬ?
ਉੱਦਾਂ ਬੈਠੀਆਂ, ਹੁਣ ਮੈਨੂੰ ਕੀ ਪਤਾ ਵੀ ਉਹ ਬੈਂਕ ਚੋਂ ਪੈਸੇ ਕਢਾਉਣ ਆਈਆਂ ਜਾਂ ਉੱਦਾਂ ਹੀ ਬਹਿ ਗਈਆਂ।
ਜੀ।
ਹੁਣ ਇਹ ਥੋੜੀ ਪਤਾ ਵੀ ਕੌਣ ਹੈ ਉਹ, ਮੈਂ ਇੱਦਾਂ ਕਹਿ ਥੋੜੀ ਸਕਦਾ।
ਤੁਹਾ- ਠੀਕ ਆ, ਠੀਕ ਹੈ ਜੀ।
ਉਹ ਕੁਰਸੀ ਤੇ ਆ ਕੇ ਬਰਾਬਰ ਬਹਿ ਗਈਆਂ। ਪਹਿਲਾਂ ਬੈਠੀਆਂ ਨੇ, ਮੇਰੀ ਨੂੰਹ ਉੱਥੇ ਐਂਟਰੀ ਕਰਾਉਂਦੀ ਹੈ।
ਜੀ।
ਮੈਂ ਉਹਦੇ ਮੈਂ ਉਹਦੇ ਵੱਲ ਨੂੰ ਦੇਖੀ ਜਾਣਾ, ਇੱਦਾਂ ਮੇਰਾ ਧਿਆਨ ਹੈ, ਉਹਨੇ ਦਬਦਾ ਜੇਬ 'ਚੋਂ ਇੱਦਾਂ ਹੱਥ ਮਾਰਿਆ ਤਾਂ ਇੱਦਾਂ ਹੀ ਕੱਢ ਕੇ ਦੱਸੀ ਤੁਰ ਪਈਆਂ।
ਓਕੇ।
ਜਦੋਂ ਤੁਰੀਆਂ ਤਾਂ ਮੈਂ ਨਾਲ ਹੀ ਜੇਬ ਨੂੰ ਹੱਥ ਮਾਰਿਆ, ਮੈਂ ਉਦੋਂ ਹੀ ਹਾਕ ਮਾਰ ਲਈ। ਮੈਂ ਕਿਹਾ, ਖੜ੍ਹ ਜਾ ਬੀਬੀ, ਤੇਰੇ ਕੋਲ ਪੈਸੇ ਆ ਮੇਰੇ, ਲੈ ਚੱਲੀ।
ਜੀ।
ਜਾਨੂੰ ਆ ਭਾਜੀ ਨੇ ਉਹ ਪੌੜ ਉਹ ਨੱਠ ਕੇ ਫੜ ਲਈ ਤੇ ਉਹਨੇ ਥੱਲੇ ਉਹ ਜਿੱਥੇ ਪੌਡੇ ਲੱਗੇ ਆ, ਉਹਨੂੰ ਥੱਲੇ ਸੁੱਟ ਦਿੱਤੇ ਪੈਸੇ।
ਓਕੇ।
ਜਦ ਉਹਨੇ ਥੱਲੇ ਸੁੱਟੇ, ਮੈਂ ਪਹਿਲਾਂ ਪੈਸੇ ਚੱਕੇ।
ਓਕੇ।
ਉਹਨੇ ਸਿੱਧੇ ਤੇ ਚੱਕ ਲਏ, ਫਿਰ ਫੜ ਲਈਆਂ ਭਾਜੀ ਉਹਨਾਂ ਨੇ। ਇਹਨਾਂ ਨੇ ਫੜ ਕੇ ਉੱਥੇ ਖੜੀਆਂ ਕਰ ਲਈਆਂ। ਉਹਨੇ ਦੋ ਤਿੰਨ ਚਪੇੜਾਂ ਵੀ ਮਾਰੀਆਂ, ਉਹ ਸੜਕ 'ਚੋਂ ਫੜ ਕੇ ਲਿਆਂਦੀਆਂ।
ਠੀਕ ਆ, ਦੋ ਜਣੀਆਂ ਸੀ ਨਾ?
ਦੋ ਜਾਣੇ।
ਠੀਕ ਆ। ਤੁਹਾਡੀ ਅ, ਜੇਬ ਚੋਂ ਕੱਢੇ ਕੱਟ ਜੇਬ ਕੱਟੇ ਨਹੀਂ, ਜੇਬ ਚੋਂ ਕੱਢੇ ਆ ਨਾ?
ਤੇ ਫਿਰ ਨਹੀਂ ਨਹੀਂ, ਜੇਬ 'ਚੋਂ ਕੱਢੇ ਆ, ਬਾਕੀ ਤਾਂ ਕੱਟੀ ਨਹੀਂ, ਏਦਾਂ ਹੀ ਦੱਸੀ ਖਿੱਚ ਲਈ। ਅਜੇ ਤਾਂ ਮੈਂ ਕਢਾ ਕੇ ਏਦਾਂ ਹੀ ਦੱਸੀ ਦੀ ਦੱਸੀ ਜੇਬ 'ਚ ਏਦਾਂ ਹੀ ਪਾਈ ਆ ਚਾਲੀ ਹਜ਼ਾਰ ਦੀ।
ਓਕੇ।
ਏਦਾਂ ਹੀ ਉਹ ਕੱਢ ਕੇ ਤੁਰ ਪਈਆਂ।
ਠੀਕ ਹੈ ਜੀ। ਜਦੋਂ ਜੇਬ ਹਲਕੀ ਲੱਗੀ ਫੇਰ ਤੁਹਾਨੂੰ ਪਤਾ ਲੱਗਾ ਵੀ ਪੈਸੇ ਕਿੱਥੇ ਗਏ?
ਹਾਲ ਕੀ ਮੈਂ ਉਦਾਂ ਹੀ ਹੱਥ ਮਾਰਿਆ, ਰੱਬੀ ਮੈਂ ਮਾਰ ਬੈਠਾ। ਮੈਂ ਕਿਹਾ ਕੀ ਪਤਾ ਸੀ।
ਅੱਛਾ, ਉਹਦਾ ਨਹੀਂ ਪਤਾ ਲੱਗਾ ਤੁਹਾਨੂੰ?
ਉੱਦਾਂ ਨਹੀਂ, ਉਹ ਤਾਂ ਤੁਰ ਪਈਆਂ। ਜਦ ਤੁਰੀਆਂ ਮੈਨੂੰ ਸ਼ੱਕ ਪੈ ਗਈ ਵੀ ਕਾਹਤੇ ਤੁਰੀਆਂ ਏਡੀ ਛੇਤੀ ਯਾਰ, ਪੈਸੇ ਨਹੀਂ ਕਢਾਏ, ਉੱਥੇ ਗਈਆਂ ਨਹੀਂ, ਕੋਈ ਭਰਾਏ ਨਹੀਂ।
ਓਕੇ, ਪੈਸੇ ਬਰਾਮਦ ਹੋ ਗਏ ਨਾ ਉਹਨਾਂ ਕੋਲ?
ਹਾਂਜੀ, ਪੈਸੇ ਭਾਜੀ ਉਹਨਾਂ ਦੇ ਕੋਲ ਆ ਬੈਗ 'ਚ ਹੀ।
ਓਕੇ।
ਹਾਂਜੀ।
ਤੇ ਪੁਲਿਸ ਆ ਗਈ ਸੀ ਮੌਕੇ ਤੇ ਨਾ?
ਪ- ਪੁਲਿਸ ਵਾਲੇ ਬਾਅਦ 'ਚ ਫੋਨ ਕੀਤਾ ਇਹਨਾਂ ਨੂੰ, ਫਿਰ ਇਹ ਬਾਅਦ 'ਚ ਆਏ।
ਓਕੇ, ਕਾਬੂ ਕਰ ਲਈਆਂ ਲੇਡੀਜ਼ ਉਹ?
ਆਹੋ, ਆ ਫੜ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਆ।
ਸਰ, ਤੁਸੀਂ ਇਹ ਕੈਨਰਾ ਬੈਂਕ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਹੋ?
ਸਿਕਿਉਰਿਟੀ ਗਾਰਡ, ਹਾਂਜੀ ਹਾਂਜੀ।
ਅੱਜ ਜਿਹੜੀ ਲੁੱਟ ਖੋਹ ਹੋਈ ਹੈ ਇੱਥੇ ਇੱਕ ਜੈਂਟਸ ਦੇ ਨਾਲ, ਅ, ਤੁਸੀਂ ਮੇਰੇ ਖਿਆਲ ਉਹਨੂੰ ਲੇਡੀ ਨੂੰ ਕਾਬੂ ਕੀਤਾ ਹੈਗਾ। ਅ, ਸਰ, ਕਿੱਦਾਂ ਦਾ ਮਾਹੌਲ ਸੀਗਾ ਕਿ ਭੱਜ ਭੱਜ ਗਈਆਂ ਸੀ ਜਾਂ ਤੁਸੀਂ ਇੱਥੋਂ ਕਾਬੂ ਕਰ ਲਈਆਂ?
ਹਾਂਜੀ ਹਾਂਜੀ। ਨਹੀਂ ਜੀ, ਇੱਕ ਬਜ਼ੁਰਗ ਦੇ ਇੱਥੇ ਚਾਲੀ ਹਜ਼ਾਰ ਰੁਪਏ ਉਹਨੇ ਕੱਢ ਲਿਆ ਜੇਬ ਚੋਂ।
ਜੀ ਜੀ।
ਕੱਢ ਕੇ ਜਦੋਂ ਭੱਜਣ ਗਏ, ਗੇਟ ਤੇ ਨੂੰ ਫੜ ਲਈਆਂ।
ਜੀ, ਜਾਂ ਰੌਲਾ ਪਿਆ ਤੁਸੀਂ ਫੜੀਆਂ ਨਾ?
ਹਾਂਜੀ ਹਾਂਜੀ, ਚਲੀ।
ਠੀਕ ਹੈ, ਪੈਸੇ ਉਹਨਾਂ ਕੋਲ ਬਰਾਮਦ ਹੋਏ ਆ?
ਹਾਂਜੀ ਹਾਂਜੀ, ਉਹਦੇ ਕੋਲੋਂ ਹੀ।
ਠੀਕ। ਅ, ਸਰ, ਇੱਕ ਕੈਨਰਾ ਬੈਂਕ ਦੇ ਵਿੱਚ ਅ, ਲੁੱਟ ਖੋਹ ਹੋਈ ਆ ਇੱਕ ਜੈਂਟਸ ਦੇ ਨਾਲ। ਸਰ, ਕਿੰਨੇ ਪੈਸੇ ਅ, ਲੁੱਟ ਖੋਹ ਹੋਈ ਸੀ ਔਰ ਕਿੰਨੀਆਂ ਲੇਡੀਜ਼ ਨੇ ਇਹ ਲੁੱਟ ਖੋਹ ਕੀਤੀ ਹੈਗੀ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੈਨਰਾ ਬੈਂਕ ਅਕਲਪੁਰ ਰੋਡ ਦੇ ਉੱਤੇ ਦੋ ਲੇਡੀਜ਼, ਜੋ ਇੱਕ ਇਹਨਾਂ ਦਾ ਕਸਟਮਰ ਸੀ ਕਰਨ- ਕਰਨੈਲ ਰਾਮ ਸਨ of ਦਰਸ਼ਨ ਦਾਸ ਵਾਸੀ ਗੰਨਾ ਪਿੰਡ ਤੇ ਉਹਨਾਂ ਦੀ ਨੂੰਹ ਨੀਲਮ, ਜੋ ਪੈਸੇ ਕਾਊਂਟਰ ਤੋਂ ਕਢਵਾ ਕੇ ਆਪਣੇ ਕਮੀਜ਼ ਦੇ ਸਾਈਡ ਵਾਲੀ ਜੇਬ ਵਿੱਚ ਪਾਏ ਹੋਏ ਸੀ। ਜੋ ਦੋ ਲੇਡੀਜ਼ ਸੀ, ਉਹਨਾਂ ਨੇ ਬੜੀ ਚੁਸਤੀ ਦੇ ਨਾਲ ਜੇਬ ਵਿੱਚੋਂ ਪੈਸੇ ਖਿੱਚ ਲਏ, ਜੋ ਇਹ ਅਮਾਉਂਟ ਚਾਲੀ ਹਜ਼ਾਰ ਰੁਪਏ ਦੀ ਸੀ। ਜੋ ਬੈਂਕ ਗਾਰਡ ਨੇ ਬੜੀ ਹੁਸ਼ਿਆਰੀ ਨਾਲ ਉਹਨੂੰ ਮੌਕੇ ਦੇ ਉੱਤੇ ਹੀ ਬਾਹਰ ਭੱਜਣ ਵੇਲੇ ਕਾਬੂ ਕਰ ਲਿਆ। ਜੋ ਹੁਣ ਮੌਕੇ 'ਤੇ ਅਸੀਂ ਆਏ ਹਾਂ, ਇਨਵੈਸਟੀਗੇਟ ਕੀਤਾ ਗਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀ ਪਾਨੀ ਵਾਈਫ ਆਫ ਰਘਵੀਰ ਦੀ ਪਾਨੀ, ਵਾਸੀ ਉਲਖੇੜੀ, ਡਿਸਟ੍ਰਿਕਟ ਰਾਜਗੜ੍ਹ, ਐਮਪੀ ਅਤੇ ਇਸ ਦੀ ਸਾਥਣ ਜੋ ਪੂਜਾ ਵਾਈਫ ਆਫ ਨੌਜਨ, ਵਾਸੀ ਕਰੀਹਾ, ਜ਼ਿਲ੍ਹਾ ਰਾਜਗੜ੍ਹ, ਐਮਪੀ, ਜੋ ਹੁਣ ਇਹ ਅੱਜ ਕੱਲ੍ਹ ਰੇਲਵੇ ਸਟੇਸ਼ਨ ਲੁਧਿਆਣਾ ਵਿਖੇ ਰਹਿੰਦੇ ਨੇ, ਜੋ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ। ਔਰ
ਜੀ ਸਰ, ਇਹਨਾਂ ਦਾ ਪਹਿਲਾਂ ਵੀ ਕੁਛ ਹੈਗਾ ਤਾਂ ਅਹ, ਮੁਕੱਦਮਾ ਦਰਜ ਕੋਈ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ, ਜੋ ਇੱਕ ਲੇਡੀ ਦੇ ਉੱਤੇ ਦੋ ਮੁਕੱਦਮੇ ਨੇ ਔਰ ਇੱਕ ਪੂਜਾ ਦੇ ਉੱਤੇ ਇੱਕ ਹੈ, ਜੋ ਹੋਰ ਵੀ ਇਹਨਾਂ ਤੋਂ ਅੱਗੋਂ ਪੁੱਛਗਿੱਛ ਕੀਤੀ ਜਾਵੇਗੀ।
ਸਰ, ਦੋ ਹੀ ਲੇਡੀ ਸੀ ਸਰ ਇਹ?
ਹਾਂਜੀ, ਦੋਹੇ ਲੇਡੀਜ਼ ਨੇ। ਅਸੀਂ ਸੀਸੀਟੀਵੀ ਕੈਮਰਾ ਵੀ ਚੈੱਕ ਕੀਤਾ ਗਿਆ, ਦੋਹੇ ਲੇਡੀਜ਼ ਵੱਲੋਂ ਇਹ ਵਾਰਦਾਤ ਕੀਤੀ ਗਈ ਸੀ, ਜੋ ਮੌਕੇ ਤੇ ਹੀ ਇਹ ਕਾਬੂ ਆ ਗਈਆਂ। ਉਹ ਹੁਣ ਇਹਨਾਂ ਦੇ ਖਿਲਾਫ
ਤੇ ਪੈਸੇ ਦੀ ਬਰਾਮਦੀ ਹੋ ਗਈ ਸਰ?
ਹਾਂਜੀ, ਹੋ ਚੁੱਕੀ ਹੈ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।